ਦਰਸ਼ਕੋ, ਤੁਹਾਨੂੰ ਦਿਖਾਉਣਾ ਚਾਹੁੰਦੇ ਆ ਇਹ ਉਹ ਵੱਟੇ ਜਿਹੜੇ ਪਟੜੀ ਦੇ ਸਾਈਡਾਂ ਤੇ ਪਏ ਹੋਏ ਨੇ। ਇਹਨਾਂ ਤੇ ਤਾਂ ਤੁਰਨਾ ਹੀ ਬੜਾ ਮੁਸ਼ਕਲ ਹੋ ਜਾਂਦਾ, ਪਰ ਬਜ਼ੁਰਗ ਇੱਥੇ ਬੈਠ ਕੇ ਸੰਘਰਸ਼ ਕਰ ਰਹੇ ਨੇ। ਸੰਘਰਸ਼ ਕਰਨਾ ਕਿਤੇ ਸੌਖਾ ਨਹੀਂ ਹੁੰਦਾ, ਬਹੁਤ ਔਖਾ ਹੁੰਦਾ ਸੰਘਰਸ਼ ਕਰਨਾ ਵੀ।
ਇਹੋ ਤੇ ਸਾਡਾ ਇਤਿਹਾਸ ਆ। ਜੇ ਅਸੀਂ ਉਹਦੇ ਵਾਰਸ ਆ, ਆਪਣੇ ਉਹਨਾਂ ਦੇ ਵਾਰਸ ਆ, ਤੇ ਅਸੀਂ ਉਹਨਾਂ ਦੇ ਜਿਹੜੇ ਪੂਰਨੇ ਉਹਨਾਂ ਦੇ ਚੱਲ ਰਹੇ ਆ।
ਵੱਖਰਾ ਪੰਥ ਚਲਾਇਆ ਤੇ ਅੱਜ ਉਹੀ ਪੰਥ ਲੜ ਰਿਹਾ।
ਲੜ ਰਿਹਾ, ਸਾਰਾ ਹਿੰਦੁਸਤਾਨ ਦੇਖ ਰਿਹਾ, ਸਾਰੇ ਹਿੰਦੁਸਤਾਨ ਵਾਸਤੇ ਲੜ ਰਹੇ ਆ, ਪਰ ਫਿਰ ਵੀ ਉਹ ਗੁਰੂ ਸਾਹਿਬ ਦੀ ਕਿਰਪਾ ਸਾਡੇ ਤੇ ਹੋਈ ਆ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ।
ਚੁੱਭਦੇ ਕਿੰਨੇ ਕੁ ਆ ਜਦੋਂ ਤੁਸੀਂ ਪੈਂਦੇ ਹੋ?
ਇਹ ਚੁੱਭਦੇ ਬਹੁਤ ਆ, ਵੇਖੋ ਸਾਡੇ ਕੋਲ ਬੈਠਾ ਨਹੀਂ ਜਾਂਦਾ, ਅਸੀਂ ਨੀਵੇਂ ਲੱਕ ਹੋ ਕੇ ਐਦਾਂ ਕਰਕੇ ਲੰਮੇ ਪੈ ਕੇ ਤੇ ਆਪਣਾ ਟਾਈਮ ਪਾਸ ਕਰ ਰਹੇ ਆ। ਠੰਡ ਤੇ ਲੱਗਦੀ ਆ, ਪਰ ਅਸੀਂ ਜੋ ਸਾਡਾ ਪੰਦਰਵਾੜਾ ਚੱਲ ਰਿਹਾ, ਉਹ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਦੇ ਜੋ ਸਾਨੂੰ ਦੇ ਗਏ ਨੇ, ਅਸੀਂ ਉਹਨਾਂ ਦੀ ਆਸਰੇ ਤੇ ਇੱਥੇ ਬੈਠੇ ਆ। ਜੇ ਉਹ ਸਾਡੇ ਛੋਟੇ ਛੋਟੇ ਬੱਚੇ ਐ ਨਾ ਸਰਦੀ ਵਿੱਚ ਸਹਾਰ ਸਕਦੇ ਨੇ, ਅਸੀਂ ਹੁਣ ਬਜ਼ੁਰਗ ਆ, ਅਸੀਂ ਕਿਉਂ ਨਹੀਂ ਸਹਾਰ ਸਕਦੇ?
ਕਰਨਾ ਵੀ ਆ। ਬਜ਼ੁਰਗ ਹੀ ਤੁਸੀਂ ਦੇਖ ਸਕਦੇ ਹੋ ਇੱਥੇ ਜਿੰਨੇ ਜ਼ਿਆਦਾ ਇੱਥੇ ਆਉਂਦੇ ਨੇ, ਉਹ ਬਜ਼ੁਰਗ ਹੀ ਬੈਠੇ ਹੋਏ ਨੇ, ਕਿਉਂਕਿ ਕਹਿੰਦੇ ਸਾਡੇ ਪੁੱਤ ਜਿਹੜੇ ਉਹ ਤਾਂ ਸਾਡੀ ਖੇਤੀ ਕਰਦੇ ਨੇ, ਤਾਂ ਸੰਘਰਸ਼ਾਂ ਦੇ ਲਈ ਅਸੀਂ ਅੱਗੇ ਲੱਗਦੇ ਹਾਂ। ਸੋ ਇੱਥੇ ਤੁਸੀਂ ਦੇਖ ਸਕਦੇ ਕਿਵੇਂ ਬਜ਼ੁਰਗ ਲੰਮੇ ਪਏ ਹੋਏ ਨੇ। ਦਸੰਬਰ ਦਾ ਮਹੀਨਾ ਆ, ਕਲਗੀਧਰ ਪਾਤਸ਼ਾਹ ਨੇ ਵੀ ਟਿੰਡ ਦਾ ਸਰ੍ਹਾਣਾ ਲਾਇਆ ਸੀ, ਤਾਂ ਉਹਨਾਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਚੱਲੇ ਸੀ, ਤਾਂ ਅੱਜ ਉਹੀ ਸਿੱਖੀ ਸਰੂਪ ਸਾਨੂੰ ਦੇ ਕੇ ਗਏ ਨੇ, ਤਾਂ ਉਸੇ ਤੋਂ ਹੀ ਪ੍ਰੇਰਨਾ ਮਿਲਦੀ ਆ ਕਿ ਅਸੀਂ ਕਿਵੇਂ ਯੋਧੇ ਆ। ਬੇਸ਼ੱਕ ਇਹ ਰੋੜਿਆਂ ਤੇ ਪਏ ਨੇ, ਪਰ ਜ਼ਮੀਰਾਂ ਜਾਗਦੀਆਂ ਨੇ, ਇਸ ਕਰਕੇ ਇਹ ਸੰਘਰਸ਼ ਕਰਦੇ ਨੇ। ਆ ਦੇਖੋ, ਹੁਣ ਬਾਪੂ ਨਾਲ ਗੱਲ ਵੀ ਕਰਾਂਗੇ, ਲੰਮੇ ਪਏ ਹੋਏ ਨੇ, ਕਿੰਨਾ ਕੁ ਮੁਸ਼ਕਲ ਹੋ ਜਾਂਦਾ ਆ ਵੇਖੋ ਸੰਘਰਸ਼ ਕਰਨਾ। 3 ਘੰਟਿਆਂ ਦੇ ਲਈ ਇਸ ਰੋੜਿਆਂ ਤੇ ਪੈਣਾ, ਬਹਿਣਾ ਕਿੰਨਾ ਕੁ ਔਖਾ ਲੱਗਦਾ। ਇਹ ਰੋੜਾਂ ਤੇ ਤੁਰਨਾ ਔਖਾ ਆ, ਇਹ ਕਿੰਨੇ ਕੁ ਚੁੱਭਦੇ ਹੋਣਗੇ, ਕਿਵੇਂ ਪੈਰਾਂ 'ਚ ਵੱਜਦੇ ਹੋਣਗੇ, ਕਿਵੇਂ ਸਰੀਰ ਤੇ ਲੱਗਦੇ ਹੋਣਗੇ, ਵੀ ਜ਼ਰੂਰ ਜਾਣਾਂਗੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਰੋੜਿਆਂ ਤੇ ਬਹਿਣਾ ਤਾਂ ਬਾਹਲਾ ਮੁਸ਼ਕਲ ਹੁੰਦਾ ਹੈ।
ਦੇਖੋ ਜੀ, ਇਹ ਤੇ ਹੁਣ ਸਰਕਾਰਾਂ ਦੇ ਹੱਥ ਵਿੱਚ ਆ। ਇਹ ਜਿੰਨਾ ਚਿਰ ਮਰਜ਼ੀ ਸਾਨੂੰ ਸਿਆਲਾਂ ਦੇ ਵਿੱਚ ਰੋਡਾਂ ਤੇ ਜਾਂ ਇਹ ਰੇਲਵੇ ਟਰੈਕਾਂ ਤੇ ਰੋਲੇ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ, ਆਪਾਂ ਇਹਨਾਂ ਰੋਡਾਂ ਤੇ ਤੇ ਇਹਨਾਂ ਰੇਲਵੇ ਟਰੈਕਾਂ ਤੇ ਜਿਹੜੇ ਬੈਠਾਂਗੇ।
ਜੇ ਦੇਖਿਆ ਜਾਵੇ ਆਹੀ ਦਸੰਬਰ ਦਾ ਮਹੀਨਾ ਬਾਪੂ ਜੀ, ਕਲਗੀਧਰ ਪਾਤਸ਼ਾਹ ਜੀ ਵੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ, ਉਹ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਟਿੰਡ ਦਾ ਸਰ੍ਹਾਣਾ ਲਾਉਂਦੇ ਨੇ, ਤੇ ਅੱਜ ਜੇ ਰੋੜਿਆਂ ਦੀ ਗੱਲ ਕਰੀਏ ਤੇ ਉਹਨਾਂ ਦੇ ਸਿੰਘ ਵੀ ਰੋੜਿਆਂ ਤੇ ਪਏ ਨੇ।
ਇਹੋ ਤੇ ਸਾਡਾ ਇਤਿਹਾਸ ਆ। ਜੇ ਅਸੀਂ ਉਹਦੇ ਵਾਰਸ ਆ, ਆਪਣੇ ਉਹਨਾਂ ਦੇ ਵਾਰਸ ਆ, ਤੇ ਅਸੀਂ ਉਹਨਾਂ ਦੇ ਜਿਹੜੇ ਪੂਰਨੇ ਉਹਨਾਂ ਦੇ ਚੱਲ ਰਹੇ ਆ।
ਵੱਖਰਾ ਪੰਥ ਚਲਾਇਆ ਤੇ ਅੱਜ ਉਹੀ ਪੰਥ ਲੜ ਰਿਹਾ।
ਲੜ ਰਿਹਾ, ਸਾਰਾ ਹਿੰਦੁਸਤਾਨ ਦੇਖ ਰਿਹਾ, ਸਾਰੇ ਹਿੰਦੁਸਤਾਨ ਵਾਸਤੇ ਲੜ ਰਹੇ ਆ, ਪਰ ਫਿਰ ਵੀ ਉਹ ਗੁਰੂ ਸਾਹਿਬ ਦੀ ਕਿਰਪਾ ਸਾਡੇ ਤੇ ਹੋਈ ਆ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ।
ਚੁੱਭਦੇ ਕਿੰਨੇ ਕੁ ਆ ਜਦੋਂ ਤੁਸੀਂ ਪੈਂਦੇ ਹੋ?
ਇਹ ਚੁੱਭਦੇ ਬਹੁਤ ਆ, ਵੇਖੋ ਸਾਡੇ ਕੋਲ ਬੈਠਾ ਨਹੀਂ ਜਾਂਦਾ, ਅਸੀਂ ਨੀਵੇਂ ਲੱਕ ਹੋ ਕੇ ਐਦਾਂ ਕਰਕੇ ਲੰਮੇ ਪੈ ਕੇ ਤੇ ਆਪਣਾ ਟਾਈਮ ਪਾਸ ਕਰ ਰਹੇ ਹਾਂ। 12 ਤੋਂ 3 ਵਜੇ ਤੱਕ 3 ਘੰਟੇ ਜਿਹੜਾ ਅਸੀਂ ਲਗਾਤਾਰ ਇੱਥੇ ਬੈਠਣਾ, ਇਸ ਕਰਕੇ ਕੋਈ ਸਾਡੇ ਤੇ ਮਹਾਰਾਜ ਦੀ ਕਿਰਪਾ ਆ, ਸਾਨੂੰ ਕੋਈ ਤਕਲੀਫ ਨਹੀਂ।
ਪਟੜੀ ਤੋਂ ਬਾਅਦ ਤੁਸੀਂ ਸੜਕਾਂ ਤੇ ਚਲੇ ਗਏ।
ਮੁੜ ਕੇ ਅਸੀਂ ਆਪਣੀਆਂ ਸੜਕਾਂ ਤੇ, ਰੋਡ ਤੇ, ਸ਼ੰਭੂ ਤੇ ਬੈਠੇ ਹਾਂ ਲਗਾਤਾਰ ਅਸੀਂ।
ਲੱਗਦੀ ਹੋਏਗੀ, ਧੁੰਦਾਂ ਵੀ।
ਠੰਡ ਤੇ ਲੱਗਦੀ ਆ, ਪਰ ਅਸੀਂ ਜੋ ਸਾਡਾ ਪੰਦਰਵਾੜਾ ਚੱਲ ਰਿਹਾ, ਉਹ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਦੀ ਦੇ ਜੋ ਸਾਨੂੰ ਦੇ ਗਏ ਨੇ, ਅਸੀਂ ਉਹਨਾਂ ਦੀ ਆਸਰੇ ਤੇ ਇੱਥੇ ਬੈਠੇ ਆ। ਜੇ ਉਹ ਸਾਡੇ ਛੋਟੇ ਛੋਟੇ ਬੱਚੇ ਆ ਨਾ ਸਰਦੀ ਵਿੱਚ ਸਹਾਰ ਸਕਦੇ ਨੇ, ਅਸੀਂ ਹੁਣ ਬਜ਼ੁਰਗ ਆ, ਅਸੀਂ ਕਿਉਂ ਨਹੀਂ ਸਹਾਰ ਸਕਦੇ? ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲੇ ਆ ਤੇ ਚੱਲਾਂਗੇ, ਸਾਰੇ ਹਿੰਦੁਸਤਾਨ ਨੂੰ ਜਿਹੜਾ ਇਹ ਕਾਨੂੰਨ ਜਿਹੜਾ ਲਾਗੂ ਕਰਾ ਕੇ ਛੱਡਾਂਗੇ। ਇਹ ਸਾਡੀ
ਪੰਜਾਬ ਹੀ ਕਿਉਂ ਲੜਦਾ ਸਾਰਿਆਂ ਵਾਸਤੇ?
ਵੇਖੋ, ਇਹ ਮੁੱਢ ਤੋਂ ਹੀ ਇਦਾਂ ਆਇਆ। ਇਹ ਪਹਿਲਾਂ ਮੁਗਲਾਂ ਕੋਲੋਂ ਵੀ ਆਜ਼ਾਦ ਜੋ ਕਰਾਇਆ, ਜੇ ਅੰਗਰੇਜ਼ਾਂ ਕੋਲੋਂ ਆਜ਼ਾਦ ਵੀ ਕਰਾਇਆ ਤੇ ਪੰਜ ਪੰਜਾਬ ਨਹੀਂ ਕਰਾਇਆ। ਮੁਗਲ 700 ਸਾਲ ਰਾਜ ਕਰ ਗਏ, ਜਿਹੜੇ ਅੰਗਰੇਜ਼ ਨੇ 200 ਸਾਲ ਰਾਜ ਕਰਕੇ ਸਿਰਫ ਪੰਜਾਬ 100 ਸਾਲ ਰਾਜ ਕਰ ਦਿੱਤਾ। ਇਹ ਫਿਰ ਵੀ ਪੰਜਾਬ ਤੋਂ ਲਹਿਰ ਚੱਲੀ, ਅੰਗਰੇਜ਼ਾਂ ਨੂੰ ਫਿਰ ਪੰਜਾਬ ਤੋਂ ਇਹ ਕੱਢਿਆ। ਸਾਡੇ ਭਗਤ ਸਿੰਘ ਵਰਗੇ, ਊਧਮ ਸਿੰਘ ਵਰਗਿਆਂ ਨੇ ਇਹਨਾਂ ਦੇਸ਼ ਨੂੰ ਆਜ਼ਾਦ ਕਰਾਇਆ। ਇਸ ਕਰਕੇ ਸਾਡੀਆਂ ਕੁਰਬਾਨੀਆਂ ਨੇ, ਅਸੀਂ ਕਿਸੇ ਤਰ੍ਹਾਂ ਹਾਰਾਂਗੇ ਨਹੀਂ, ਜਿੱਤ ਕੇ ਜਾਵਾਂਗੇ। ਸਾਡੀਆਂ ਲਾਸ਼ਾਂ ਜਾਣਗੀਆਂ, ਸਾਡੀ ਜਿੱਤ ਹੋਏਗੀ।
ਕਹਿੰਦੇ ਜਾਂ ਜਿੱਤ ਕੇ ਜਾਵਾਂਗੇ ਤੇ ਜਾਂ ਲਾਸ਼ਾਂ ਹੀ ਜਾਣਗੀਆਂ। ਸੋ ਇਹ ਬੜਾ ਜਜ਼ਬਾ ਹੁੰਦਾ ਇਹ ਗੱਲ ਕਹਿਣ ਦਾ, ਕਿਉਂਕਿ ਗੱਲ ਕਹਿਣੀ ਬਹੁਤ ਔਖੀ ਹੁੰਦੀ ਆ। ਔਰ ਵਾਕਿਆ ਹੀ ਤਿੰਨ ਜਥੇ ਜਦੋਂ ਦਿੱਲੀ ਨੂੰ ਕੂਚ ਕਰਦੇ ਤਾਂ 40-45 ਕਿਸਾਨ ਫੱਟੜ ਹੋਏ, ਕਿਵੇਂ ਐਂਬੂਲੈਂਸਾਂ ਵਿੱਚ ਪਾ ਕੇ ਹਸਪੀਟਲ ਲਿਜਾਇਆ ਗਿਆ। ਕਿਸੇ ਨੇ ਆਪਣੀ ਅੱਖ ਖੋਹ ਲਈ, ਕਿਸੇ ਨੇ ਆਪਣੇ ਸਰੀਰ ਦੇ ਕਈ ਜ਼ਖਮ ਕਰਵਾ ਲਏ। ਇਦਾਂ ਬਹੁਤ ਕਿਸਾਨਾਂ ਦੇ ਨਾਲ ਹੋਇਆ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਜੀ, ਤੁਸੀਂ ਦੇਖ ਸਕਦੇ ਹੋ ਅੱਜ 22-23 ਦਿਨ ਹੋ ਚੁੱਕੇ ਨੇ ਉਹਨਾਂ ਨੂੰ ਬੈਠੇ ਹੋਇਆਂ, ਤੇ ਇੱਥੇ ਬਜ਼ੁਰਗ ਆ ਜਿਹੜੇ ਐਵੇਂ ਸੰਘਰਸ਼ ਕਰਦੇ ਨੇ, ਤਰੀਕਾ ਲੱਭਦੇ ਨੇ ਵੀ ਕੋਈ ਤਾਂ ਤਰੀਕਾ ਇਹੋ ਜਿਹਾ ਹੋਵੇ ਜਿਹਦੇ ਨਾਲ ਸਰਕਾਰ ਮੰਨ ਜਾਵੇ, ਕਾਨੂੰਨ ਜਿਹੜਾ ਗਰੰਟੀ ਕਾਨੂੰਨ ਐਮਐਸਪੀ ਦਾ ਉਹ ਬਣਾ ਦਿੱਤਾ ਜਾਵੇ। ਪਰ ਕਿਵੇਂ ਅਸਰ ਹੋਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੁੜੇ ਰਹੋ ਸਾਡੇ ਇੱਕ ਸੁਨੇਹਾ ਚੈਨਲ ਦੇ ਨਾਲ। ਅਗਲਾ ਸੁਨੇਹਾ ਤੁਹਾਡੇ ਰੂਬਰੂ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗੇ। ਧੰਨਵਾਦ।